ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਾ ਜਿਹੜਾ ਆਪਣਾ ਟੌਪਿਕ ਹੈ, ਜਿਹਦੇ ਉੱਪਰ ਆਪਾਂ ਗੱਲਬਾਤ ਕਰਨੀ ਹੈ, ਬਾਲ ਵਿਆਹ, ਬਾਲ ਵਿਆਹ, ਚਾਈਲਡ ਮੈਰਿਜ, ਇਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਪੁਰਾਣੇ ਸਮੇਂ ਤੋਂ ਇਹ ਚੱਲਦਾ ਆ ਰਿਹਾ ਕਿ ਛੋਟੀ ਉਮਰ ਦੇ ਬੱਚਿਆਂ ਦਾ ਜਿਹੜਾ ਵਿਆਹ ਕਰ ਦਿੱਤਾ ਜਾਂਦਾ ਤੇ ਉਹ ਨਾ ਤਾਂ ਸਰੀਰਕ ਤੌਰ ਤੇ ਤੇ ਨਾ ਹੀ ਮਾਨਸਿਕ ਤੌਰ ਤੇ ਸ਼ਾਦੀ ਦੇ ਲਾਇਕ ਹੁੰਦੇ ਆ। ਪਰ ਪੁਰਾਣੀਆਂ ਪਰੰਪਰਾਵਾਂ, ਆਪਣੇ ਧਰਮ ਤੇ ਪੁਰਾਣੇ ਲੋਕਾਂ ਦੇ ਜਿਹੜੇ ਰੀਤੀ ਰਿਵਾਜ ਆ, ਉਹ ਫਿਰ ਵੀ ਇਹਨੂੰ ਮੰਨਦੇ ਚੱਲਦੇ ਆ ਰਹੇ ਸੀ ਤੇ ਉਹ ਛੋਟੇ ਬੱਚਿਆਂ ਦੀ ਸ਼ਾਦੀ ਕਰ ਦਿੰਦੇ ਸੀ, ਜਦੋਂ ਕਿ ਬੱਚੇ ਸ਼ਾਦੀ ਦੇ ਲਾਇਕ ਨਹੀਂ ਹੁੰਦੇ ਸੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਚੱਲਦਿਆਂ ਚੱਲਦਿਆਂ ਉਹ ਜਿਹੜੇ ਬੱਚੇ ਆ, ਕਿਉਂਕਿ ਸਮਾਜ ਦੇ ਪ੍ਰਤੀ ਉਹ ਆਪਣੀ ਜ਼ਿੰਮੇਵਾਰੀ ਨੂੰ ਹਜੇ ਸਮਝਦੇ ਨਹੀਂ ਸੀ, ਉਹਨਾਂ ਦੀ ਇਹ ਉਮਰ ਨਹੀਂ ਹੁੰਦੀ ਸੀ ਸ਼ਾਦੀ ਵਾਲੀ, ਤੇ ਉਹ ਅੱਗੇ ਬੱਚਿਆਂ ਨੂੰ ਜਨਮ ਦੇ ਦਿੰਦੇ ਸੀ, ਜਿਹੜੇ ਕਿ ਬੱਚੇ ਵੀ ਤੰਦਰੁਸਤ ਪੈਦਾ ਫਿਰ ਨਹੀਂ ਹੁੰਦੇ ਸੀ, ਨਾ ਹੀ ਉਹਨਾਂ ਨੂੰ ਸਮਾਜ ਦੇ ਪ੍ਰਤੀ ਆਪਣੀਆਂ ਜ਼ਿੰਮੇਵਾਰੀਆਂ ਦਾ ਪਤਾ ਹੁੰਦਾ ਸੀ। ਇਸ ਤਰ੍ਹਾਂ ਜੇ ਕਹਿ ਲਈਏ ਵੀ ਖੇਡਣ ਕੁੱਦਣ ਦੀ ਜਿਹੜੀ ਉਹਨਾਂ ਦੀ ਉਮਰ ਹੁੰਦੀ ਸੀ ਬੱਚੀਆਂ ਦੀ, ਉਹਦੇ ਵਿੱਚ ਉਹਨਾਂ ਦੀ ਸ਼ਾਦੀ ਕਰਕੇ ਤੋਰ ਦਿੱਤਾ ਜਾਂਦਾ ਸੀਗਾ ਤੇ ਉਹ ਸਾਰੀ ਜ਼ਿੰਦਗੀ ਜਿਹੜੀਆਂ ਉਹ ਫਿਰ ਸ਼ਿਕਾਰ ਰਹਿੰਦੀਆਂ ਸੀਗੀਆਂ ਸਮਾਜ ਦੀਆਂ ਕੁਰੀਤੀਆਂ ਦੀਆਂ। ਤਾਂ ਆਪਾਂ ਨੂੰ ਇਹ ਵੀ ਪਤਾ ਕਿ ਜਦੋਂ ਪ੍ਰਤਾੜਨਾ ਸ਼ੁਰੂ ਹੋ ਜਾਂਦੀ ਹੈ ਕਿਸੇ ਚੀਜ਼ ਦੀ, ਕੋਈ ਜ਼ਬਰਦਸਤੀ ਸਮਾਜ ਕਿਸੇ ਦੇ ਨਾਲ ਕਰਨ ਲੱਗ ਜਾਂਦਾ, ਤੇ ਉਹਦੇ ਵਾਸਤੇ ਕੋਈ ਨਾ ਕੋਈ ਫਿਰ ਆਵਾਜ਼ ਜ਼ਰੂਰ ਉਠਾਉਂਦਾ। ਤੇ ਆਵਾਜ਼ ਜਦੋਂ ਉਠਾਉਂਦਾ ਤੇ ਹੌਲੀ ਹੌਲੀ ਜਿਹੜੀ ਉਹਦਾ ਫਿਰ ਇੱਕ ਕਾਨੂੰਨ ਬਣਦਾ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਇਹ ਜਿਹੜਾ ਬਾਲ ਵਿਆਹ, ਇਹ ਵੀ ਪੁਰਾਣੇ ਸਮੇਂ ਤੋਂ ਇਦਾਂ ਹੀ ਚੱਲਦਾ ਆ ਰਿਹਾ ਸੀਗਾ ਤੇ ਕਈ ਕਈ ਜਿਹੜੀਆਂ ਪਰੰਪਰਾਵਾਂ ਚੱਲਦੀਆਂ ਆ ਰਹੀਆਂ, ਕਈ ਪ੍ਰਜਾਤੀਆਂ ਸਾਡੇ ਦੇਸ਼ ਦੇ ਵਿੱਚ ਇਦਾਂ ਦੀਆਂ ਕਿ ਉਹ ਛੋਟੀ ਜਿਹੀ ਜਦੋਂ ਬੱਚੀ ਹੁੰਦੀ ਹੈ, ਉਹਨੂੰ ਪਤਾ ਵੀ ਨਹੀਂ ਹੁੰਦਾ, ਤੇ ਉਹਨੂੰ ਸੱਦ ਕੇ ਤੇ ਕਿਸੇ ਵੱਡੀ ਉਮਰ ਦੇ ਬੰਦੇ ਦੇ ਨਾਲ ਉਹਦੀ ਸ਼ਾਦੀ ਕਰ ਦਿੰਦੇ ਆ। ਉਹਨੂੰ ਕੁਝ ਪਤਾ ਨਹੀਂ ਹੁੰਦਾ ਕੁੜੀ ਨੂੰ, ਉਹ ਤੋਰ ਦਿੰਦੇ ਉਹਨੂੰ ਵਿਚਾਰੀ ਨੂੰ ਨਾਲ ਉਹਦੇ। ਤਾਂ ਫਿਰ ਕੀ ਹੁੰਦਾ ਕਿ ਕਿਉਂਕਿ ਉਹ ਨਾ ਤਾਂ ਸਰੀਰਕ ਤੌਰ ਤੇ ਨਾ ਮਾਨਸਿਕ ਤੌਰ ਤੇ, ਉਹਨੂੰ ਪਤਾ ਹੀ ਨਹੀਂ ਸ਼ਾਦੀ ਕੀ ਚੀਜ਼ ਹੈ, ਪਰ ਉਹਨੂੰ ਉਹਦੇ ਲੜ ਲਾ ਦਿੱਤਾ ਤੇ ਉਹ ਸਾਰੀ ਜ਼ਿੰਦਗੀ ਜਿਹੜੀ ਆ ਉਹ ਸ਼ੋਸ਼ਣ ਦਾ ਸ਼ਿਕਾਰ ਹੁੰਦੀ ਰਹਿੰਦੀ ਹੈ ਤੇ ਆਪਣੀ ਜਿਹੜੀ ਜ਼ਿੰਦਗੀ ਨੂੰ ਇੱਕ ਦਿਨ ਬਰਬਾਦ ਵੀ ਕਰ ਲੈਂਦੀ। ਤਾਂ ਇਸ ਤਰੀਕੇ ਦੇ ਚੱਲਦਿਆਂ ਚੱਲਦਿਆਂ ਇਹ ਸੋਚ ਵਿਚਾਰ ਕੀਤਾ ਗਿਆ ਕਿ ਕੋਈ ਇੱਕ ਇਹੋ ਜਿਹਾ ਕਾਨੂੰਨ ਹੋਣਾ ਚਾਹੀਦਾ ਕਿ ਜਿਹਦੇ ਵਿੱਚ ਆਪਾਂ ਜਿਹੜੀ ਇਹ ਲੜਕੀਆਂ ਦਾ ਸ਼ੋਸ਼ਣ ਹੋ ਰਿਹਾ, ਛੋਟੀ ਉਮਰ ਦੇ ਵਿੱਚ ਹੀ ਜ਼ਬਰਦਸਤੀ ਧਰਮ ਦੇ ਪ੍ਰਤੀ ਜਾਂ ਪੁਰਾਣੀਆਂ ਪਰੰਪਰਾਵਾਂ ਦੇ ਹਿਸਾਬ ਦੇ ਨਾਲ ਉਹਦੀ ਸ਼ਾਦੀ ਕਰ ਦਿੱਤੀ ਜਾਂਦੀ ਹੈ, ਇਹ ਨਹੀਂ ਹੋਣੀ ਚਾਹੀਦੀ। ਤਾਂ ਇਹਦੇ ਵਾਸਤੇ ਜਦੋਂ ਬ੍ਰਿਟਿਸ਼ ਗੌਰਮੈਂਟ ਦਾ ਰਾਜ ਸੀ, ਅੰਗਰੇਜ਼ਾਂ ਦਾ ਰਾਜ ਸੀ ਹਿੰਦੁਸਤਾਨ ਦੇ ਵਿੱਚ, ਤਾਂ ਤਕਰੀਬਨ 1927-28 ਦੇ ਵਿੱਚ ਇਹ ਰਾਏ ਸਾਹਿਬ ਹਰਬਿਲਾਸ ਸ਼ਾਰਦਾ, ਉਹਨਾਂ ਨੇ ਇਹਦੀ ਗੱਲਬਾਤ ਜਿਹੜੀ ਆ ਉਹ ਸਦਨ ਦੇ ਵਿੱਚ ਕੀਤੀ ਸੀ 1927-28 ਦੇ ਵਿੱਚ, ਰਾਏ ਸਾਹਿਬ ਹਰਬਿਲਾਸ ਸ਼ਾਰਦਾ। ਤੇ ਕਿਉਂਕਿ ਉਹਨਾਂ ਨੇ ਇਹ ਸ਼ੁਰੂਆਤ ਜਦੋਂ ਕੀਤੀ ਸੀ ਤੇ ਉਹਦੇ ਨਾਂ ਦੇ ਉੱਤੇ ਹੀ ਇੱਕ ਬਣ ਗਿਆ ਵੀ ਸ਼ਾਰਦਾ ਐਕਟ, ਸ਼ਾਰਦਾ ਐਕਟ ਉਹਦੇ ਨਾਂ ਤੇ ਬਣ ਗਿਆ। ਉਹਦੇ ਵਿੱਚ ਕੁਝ ਚੀਜ਼ਾਂ ਸੁਝਾਅ ਦਿੱਤੇ ਗਏ ਸੀ, ਪਰ ਉਹ ਵੀ ਪੂਰਨ ਤੌਰ ਦੇ ਉੱਤੇ ਜਿਹੜਾ ਉਹ ਲਾਗੂ ਨਹੀਂ ਹੋ ਸਕਿਆ। ਫਿਰ ਵੀ ਇਹ ਚੀਜ਼ਾਂ ਜਿਹੜੀਆਂ ਉਹ ਰੁਕੀਆਂ ਨਹੀਂ ਤੇ ਅੱਗੇ ਅੱਗੇ ਚੱਲਦੇ ਚੱਲਦੇ ਉਸੇ ਤਰੀਕੇ ਨਾਲ ਛੋਟੀਆਂ ਬੱਚੀਆਂ ਦੀ ਜਿਹੜੀ ਸ਼ਾਦੀ ਕਰਕੇ ਉਹਨਾਂ ਨੂੰ ਮਤਲਬ ਭੇਜਦੇ ਰਹੇ। ਸਮਾਜ ਦੇ ਵਿੱਚ ਹੋਰ ਬੁਰਾਈਆਂ ਜਿਹੜੀਆਂ ਉਹ ਜ਼ਿਆਦੀਆਂ ਵੱਧ ਗਈਆਂ। ਤਾਂ ਇਸ ਤਰੀਕੇ ਦੇ ਨਾਲ ਚਲਦਿਆਂ ਚਲਦਿਆਂ ਫਿਰ ਇਹ ਸੋਚਿਆ ਗਿਆ ਕਿ ਜੇ ਇਸ ਚੀਜ਼ ਦੀ ਰੋਕ ਲਾਉਣੀ ਆਪਾਂ ਤੇ ਇੱਕ ਬੜਾ ਮਜ਼ਬੂਤ ਆਪਾਂ ਨੂੰ ਕਾਨੂੰਨ ਬਣਾਉਣ ਦੀ ਲੋੜ ਹੈ ਉਹਦੇ ਵਿੱਚ, ਜਿਹਦੇ ਵਿੱਚ ਕੋਈ ਕਮੀਆਂ ਨਾ ਹੋਣ। ਤਾਂ ਫਿਰ ਬਾਲ ਵਿਆਹ ਪ੍ਰਤੀਸ਼ੇਧ ਅਧਿਨਿਯਮ 2006 ਇਹ ਇੱਕ ਜਿਹੜਾ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਬੜੀਆਂ ਚੀਜ਼ਾਂ ਜਿਹੜੀਆਂ ਉਹ ਸੁਧਾਰ ਕੀਤੀਆਂ ਗਈਆਂ। ਤੇ ਇਹ ਜਿਹੜਾ ਕਿਸੇ ਵੀ ਧਰਮ ਨੂੰ ਨਹੀਂ ਮੰਨਦਾ, ਕਿਸੇ ਵੀ ਧਰਮ ਦਾ ਹੋਵੇ ਕੋਈ, ਸਾਰਿਆਂ ਵਾਸਤੇ ਜਿਹੜਾ ਲਾਗੂ ਹੈ ਕਿ ਜੇ ਕੋਈ ਬਾਲ ਵਿਆਹ ਕਰਦਾ ਤੇ ਉਹਨੂੰ ਸਜ਼ਾ ਦਾ ਪ੍ਰਾਵਧਾਨ ਆ, ਸਾਰੇ ਧਰਮਾਂ ਵਾਸਤੇ ਲਾਗੂ ਹੈ। ਹੁਣ ਆਪਾਂ ਇਹ ਗੱਲ ਕਰਨੀ ਆ ਵੀ ਬਾਲ ਵਿਆਹ ਕੀ ਹੈ, ਬਾਲ ਵਿਆਹ ਕੀ ਹੈ, ਇਸ ਕਾਨੂੰਨ ਦੇ ਮੁਤਾਬਕ ਬਾਲ ਵਿਆਹ ਕੀ ਹੈ। ਆਪਾਂ ਨੂੰ ਜਾਣਨਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਤੁਸੀਂ ਬੱਚੇ ਹੋ, ਤੁਸੀਂ ਸਭ ਤੋਂ ਪਹਿਲਾਂ ਜਿੱਥੇ ਵੀ ਜਾਓਗੇ ਆਪਣੇ ਪਰਿਵਾਰ ਦੇ ਵਿੱਚ ਜਾਂ ਆਪਣੇ ਸਮਾਜ ਦੇ ਵਿੱਚ, ਜੇ ਕਿਤੇ ਇਹ ਗੱਲਬਾਤ ਹੁੰਦੀ ਹੈ ਤੇ ਤੁਸੀਂ ਇਸ ਐਕਟ ਦਾ ਸਹਾਰਾ ਲੈ ਸਕਦੇ ਹੋ, ਸਭ ਤੋਂ ਪਹਿਲੀ ਗੱਲ। ਤਾਂ ਇਹ ਜਿਹੜਾ ਬਾਲ ਵਿਆਹ ਪ੍ਰਤੀਸ਼ੇਧ ਅਧਿਨਿਯਮ 2006 ਹੈ, ਇਹਦੀਆਂ ਟੋਟਲ 21 ਧਾਰਾਵਾਂ ਹੈ। ਟੋਟਲ ਕਿੰਨੀਆਂ ਇਹਦੀਆਂ? 21 ਧਾਰਾਵਾਂ। ਹਰ ਇੱਕ ਧਾਰਾ ਦੇ ਵਿੱਚ ਲਿਖਿਆ ਗਿਆ ਕਿ ਜੇ ਕੋਈ ਇਹ ਕੰਮ ਕਰਦਾ ਤੇ ਉਹਨੂੰ ਇਹ ਸਜ਼ਾ ਮਿਲੇਗੀ, ਇਹ ਕਰਦਾ ਤੇ ਇਹ ਮਿਲੇਗੀ ਸਜ਼ਾ। ਤਾਂ ਇਹਦੀਆਂ ਟੋਟਲ ਧਾਰਾਵਾਂ ਕਿੰਨੀਆਂ? 21 ਹੈ। ਉਹਦੇ ਵਿੱਚ ਜੇ ਕੋਈ ਵੀ ਮਤਲਬ ਗੁਨਾਹਗਾਰ ਹੈ ਤੇ ਉਹਨੂੰ ਸਜ਼ਾ ਮਿਲ ਸਕਦੀ ਹੈ। ਹੁਣ ਆਪਾਂ ਇਹ ਗੱਲ ਕਰਨੀ ਆ ਵੀ ਬਾਲ ਵਿਆਹ ਜਿਹੜਾ, ਵਿਆਹ ਤਾਂ ਇੱਕ ਰੀਤੀ ਰਿਵਾਜ ਪਰੰਪਰਾ ਆਪਣੀ ਸਮਾਜ ਨੂੰ ਚਲਾਉਣ ਵਾਸਤੇ ਬੜੀ ਜ਼ਰੂਰੀ ਜਿਹੜੀ ਹੈਗੀ ਆ ਇੱਕ ਰੀਤੀ ਹੈ, ਹਨਾ? ਪਰ ਬਾਲ ਵਿਆਹ ਕੀ ਚੀਜ਼ ਹੈ? ਤੇ ਬਾਲ ਵਿਆਹ ਦੀ ਸ਼੍ਰੇਣੀ ਦੇ ਵਿੱਚ ਉਹ ਆਉਂਦੇ ਆ ਕਿ ਜਿਹੜੀ ਲੜਕੀ ਹੈ, ਜੇ ਉਹਦੀ ਉਮਰ 18 ਸਾਲ ਤੋਂ ਘੱਟ ਹੈ।
ਤੇ ਉਹਦਾ ਕੋਈ ਵਿਆਹ ਕਰ ਦਿੰਦਾ ਤੇ ਉਹਨੂੰ ਬਾਲ ਵਿਆਹ ਦੀ ਸ਼੍ਰੇਣੀ ਦੇ ਵਿੱਚ ਗਿਣਿਆ ਜਾਏਗਾ। ਜੇ ਉਹਦਾ 18 ਸਾਲ ਤੋਂ ਪਹਿਲਾਂ ਕੋਈ ਵਿਆਹ ਕਰ ਦਿੰਦਾ ਤੇ ਕਿਹਦੀ ਗਲਤੀ ਗਿਣੀ ਜਾਏਗੀ? ਕਿਹਦੀ ਗਲਤੀ ਗਿਣੀ ਜਾਊ? ਮਾਂ ਪਿਓ ਦੀ, ਜਾਂ ਜਿਹੜੀ ਉਹਨਾਂ ਦੀ ਸ਼ਾਦੀ ਕਰਵਾ ਰਹੇ ਆ। ਤਾਂ ਲੜਕੀ ਦੀ ਉਮਰ ਕਿੰਨੀ ਹੋਣੀ ਚਾਹੀਦੀ ਹੈ? 18 ਸਾਲ ਜਾਂ ਇਸ ਤੋਂ ਵੱਧ। 18 ਸਾਲ ਤੋਂ ਘੱਟ ਉਹ ਬਾਲ ਵਿਆਹ ਹੀ ਮੰਨਿਆ ਜਾਏਗਾ। ਜਿਹੜਾ ਲੜਕਾ, ਉਹਦੀ ਉਮਰ 21 ਸਾਲ ਤੋਂ ਜੇ ਘੱਟ ਹੈ ਤਾਂ ਉਹ ਵੀ ਬਾਲ ਵਿਆਹ ਹੀ ਮੰਨਿਆ ਜਾਏਗਾ। ਤਾਂ ਕਿਸੇ ਕਿਸੇ ਦੇ ਵਿੱਚ ਇਹ ਹੋ ਸਕਦਾ ਕਿ ਕੱਲੀ ਲੜਕੀ ਜਿਹੜੀ ਉਹ ਬਾਲ ਵਿਆਹ ਦੇ ਵਿੱਚ ਆਉਂਦੀ ਹੋਵੇ, ਲੜਕੇ ਦੀ ਉਮਰ ਜ਼ਿਆਦਾ ਹੋਏਗੀ। ਕਿਸੇ ਦੇ ਵਿੱਚ ਇਹ ਵੀ ਹੋ ਸਕਦਾ ਕਿ ਲੜਕੇ ਦੀ ਉਮਰ ਘੱਟ ਹੋਵੇ, ਲੜਕੀ ਦੀ ਉਮਰ ਜ਼ਿਆਦਾ ਹੋਏਗੀ, ਉਹ ਵੀ ਬਾਲ ਵਿਆਹ 'ਚ ਆਉਂਦਾ। ਤੇ ਜੇ ਦੋਨੇ ਹੀ 18 ਸਾਲ ਦੀ ਲੜਕੀ ਤੇ 21 ਸਾਲ ਦਾ ਲੜਕਾ, ਇਸ ਤੋਂ ਘੱਟ ਉਮਰ ਵਾਲੇ ਹੋ ਗਏ, ਤਾਂ ਫਿਰ ਉਹ ਦੋਨੇ ਬਾਲ ਵਿਆਹ ਦੇ ਵਿੱਚ ਆ ਜਾਂਦੇ ਆ। ਇੱਥੋਂ ਤੱਕ ਸਮਝ ਲੱਗ ਗਈ? ਇੱਕ ਵਾਰੀ ਦੁਬਾਰਾ ਫਿਰ ਗੱਲਬਾਤ ਕਰਦੇ ਹਾਂ ਆਪਾਂ ਕਿ ਸਭ ਤੋਂ ਪਹਿਲਾਂ ਜਿਹੜਾ ਇਹਦੀ ਸ਼ੁਰੂਆਤ ਕਿਹਨੇ ਕੀਤੀ ਹੈ 1927-28 ਦੇ ਵਿੱਚ? ਰਾਏ ਸਾਹਿਬ ਹਰਬਿਲਾਸ ਸ਼ਾਰਦਾ। ਰਾਏ ਸਾਹਿਬ ਹਰਬਿਲਾਸ ਸ਼ਾਰਦਾ, ਤੇ ਉਹਨਾਂ ਦੇ ਨਾਂ ਦੇ ਉੱਤੇ ਹੀ ਸ਼ਾਰਦਾ ਜਿਹੜਾ ਐਕਟ ਉਹ ਬਣ ਗਿਆ ਸੀ, ਪਰ ਉਹਦੇ ਵਿੱਚ ਕਈ ਕਮੀਆਂ ਸੀ, ਤਾਂ ਉਹਦੇ ਨਾਲ ਵੀ ਜ਼ਿਆਦਾ ਸਮਾਜ ਦੇ ਵਿੱਚ ਕੋਈ ਸੁਧਾਰ ਇੰਨਾ ਨਹੀਂ ਹੋਇਆ। ਤਾਂ ਫਿਰ ਬਾਲ ਵਿਆਹ ਪ੍ਰਤੀਸ਼ੇਧ ਅਧਿਨਿਯਮ 2006, ਇਹ ਸਖਤ ਜਿਹੜਾ ਐਕਟ ਬਣਿਆ, ਜਿਹਦੇ ਨਾਲ ਕਿ ਇਹਦੇ ਵਿੱਚ ਕੁਝ ਸ਼ਰਤਾਂ, 21 ਧਾਰਾਵਾਂ ਇਹਦੀਆਂ, ਤੇ ਬਾਲਗ 18 ਸਾਲ ਤੋਂ ਘੱਟ ਜਿਹੜੀ ਲੜਕੀ ਹੈ ਬਾਲ ਵਿਆਹ 'ਚ ਗਿਣੀ ਜਾਏਗੀ, 21 ਸਾਲ ਤੋਂ ਘੱਟ ਜੇ ਲੜਕਾ ਉਹ ਵੀ ਬਾਲ ਵਿਆਹ ਦੇ ਵਿੱਚ ਗਿਣਿਆ ਜਾਏਗਾ। ਸਾਰੇ ਧਰਮਾਂ ਵਾਸਤੇ ਇਹ ਲਾਗੂ ਹੈ। ਪਹਿਲਾਂ ਇਹ ਹੁੰਦਾ ਸੀਗਾ ਕਿ ਫਲਾਣੇ ਧਰਮ ਦੇ ਵਿੱਚ ਇਹ ਛੂਟ ਸੀ ਵੀ ਇੰਨੇ ਸਾਲ ਦੀ ਮੈਰਿਜ ਕੀਤੀ ਜਾ ਸਕਦੀ ਹੈ, ਪਰ ਇਹਦੇ ਵਿੱਚ ਸਾਰੇ ਧਰਮਾਂ ਵਾਸਤੇ ਬਰਾਬਰ ਹੈ। ਇਸ ਤੋਂ ਇਲਾਵਾ ਵਿਦੇਸ਼ ਦੇ ਵਿੱਚ ਜਿੱਥੇ ਵੀ ਕਿਤੇ ਭਾਰਤੀ ਰਹਿੰਦੇ ਆ, ਸਾਰਿਆਂ ਵਾਸਤੇ ਲਾਗੂ ਹੈ, ਸਾਰੇ ਇਸ ਐਕਟ ਨੂੰ ਮੰਨਣਗੇ। ਦੋ ਸਟੇਟ ਇਦਾਂ ਦੇ ਹੈ, ਕੇਂਦਰੀ ਸ਼ਾਸਕ ਪ੍ਰਦੇਸ਼, ਇੱਕ ਤਾਂ ਜੰਮੂ ਕਸ਼ਮੀਰ ਹੈ, ਉਹਦੇ ਵਿੱਚ ਇਹ ਲਾਗੂ ਨਹੀਂ ਹੈ। ਦੂਸਰਾ ਪੌਂਡੀਚੇਰੀ, ਉਹਦੇ ਵਿੱਚ ਇਹ ਲਾਗੂ ਨਹੀਂ ਹੈ। ਬਾਕੀ ਸਾਰੇ ਦੇਸ਼ ਦੇ ਵਿੱਚ ਇਹ ਲਾਗੂ ਹੈ। ਤਾਂ ਦੋ ਜਿਹੜੇ ਕੇਂਦਰੀ ਸ਼ਾਸਕ ਪ੍ਰਦੇਸ਼ ਹੈ, ਪੌਂਡੀਚੇਰੀ, ਜੰਮੂ ਕਸ਼ਮੀਰ, ਇਹਨਾਂ ਦੇ ਵਿੱਚ ਇਹ ਲਾਗੂ ਨਹੀਂ ਹੈ, ਬਾਕੀ ਸਾਰਿਆਂ ਦੇ ਵਿੱਚ ਇਹ ਲਾਗੂ ਹੈ। ਹੁਣ ਆਪਾਂ ਨੂੰ ਇਹ ਵੀ ਪਤਾ ਕਿ ਮੰਨ ਲਓ ਇੱਕ ਐਕਟ ਬਣ ਗਿਆ, ਕਾਨੂੰਨ ਬਣ ਗਿਆ, ਪਰ ਸਾਰੇ ਮੰਨਣਗੇ ਉਹਨੂੰ?
ਸਾਰੇ ਨਹੀਂ ਮੰਨਣਗੇ। ਤੋ ਇਹਦਾ ਮਤਲਬ ਕਿਸੇ ਨਾ ਕਿਸੇ ਦੀ ਨਿਯੁਕਤੀ ਕਰਨੀ ਪਏਗੀ ਕਿ ਜੇ ਕਿਸੇ ਕਿਤੇ ਪ੍ਰੋਬਲਮ ਆ ਰਹੀ ਹੈ, ਮੰਨ ਲਓ ਤੁਹਾਨੂੰ ਕੱਲ੍ਹ ਨੂੰ ਇਹ ਚੀਜ਼ ਦੇਖਣ ਨੂੰ ਮਿਲਦੀ ਹੈ, ਤੁਸੀਂ ਕਿਸੇ ਨੂੰ ਦੱਸਣਾ ਤੇ ਤੁਹਾਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਕਿਹਨੂੰ ਦੱਸਣਾ। ਤਾਂ ਉਹਦੇ ਵਾਸਤੇ ਜਿਹੜਾ ਇੱਕ ਬਾਲ ਵਿਆਹ ਪ੍ਰਤੀਸ਼ੇਧ ਅਧੀਨਿਯਮ ਇੱਕ ਅਧਿਕਾਰੀ ਹੁੰਦਾ ਜਿਹਦੇ ਕੋਲੇ ਇਹ ਜਿਹੜੀ ਹੈ ਰਿਪੋਰਟ ਕੀਤੀ ਜਾ ਸਕਦੀ ਹੈ। ਹੁਣ ਜੇ ਤਾਂ ਕੋਈ ਰਿਪੋਰਟ ਆਉਂਦੀ ਹੈ ਤੇ ਉਹਦਾ ਉਹ ਸੋਲੂਸ਼ਨ ਕਰੇਗਾ ਅਧਿਕਾਰੀ, ਜੇ ਨਹੀਂ ਹੈ ਤੇ ਉਹਦਾ ਇਹ ਵੀ ਕੰਮ ਆ ਵੀ ਸਮਾਜ ਨੂੰ ਜਾਗਰੂਕ ਕਰਨਾ। ਸਮਾਜ ਨੂੰ ਉਹ ਜਾਗਰੂਕ ਵੀ ਕਰੇਗਾ ਬਈ ਇਹ ਕਾਨੂੰਨ ਹੈ, ਤਾਂ ਕਿ ਕੋਈ ਇਹੋ ਜਿਹੀ ਗਲਤੀ ਕਰੇ ਹੀ ਨਾ, ਕਿਉਂਕਿ ਕਾਨੂੰਨ ਦੀ ਤਾਂ ਉਦੋਂ ਲੋੜ ਪੈਗੀ ਨਾ ਜਦੋਂ ਉਹਦੇ ਤੇ ਕੋਈ ਗਲਤੀ ਕਰੇਗਾ, ਫਿਰ ਉਹ ਅਦਾਲਤ 'ਚ ਜਾਏਗਾ ਜਿਹੜਾ ਕੋਈ ਵੀ ਹੈਗਾ। ਪਰ ਜੇ ਉਸ ਤੋਂ ਪਹਿਲਾਂ ਹੀ ਲੋਕ ਅਵੇਅਰ ਹੈ, ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਵੇ, ਤੇ ਹੋ ਸਕਦਾ ਸਾਨੂੰ ਉੱਥੇ ਜਾਣ ਦੀ ਲੋੜ ਹੀ ਨਾ ਪਵੇ। ਤੇ ਲੋਕਾਂ ਨੂੰ ਜਾਗਰੂਕ ਕਰਨਾ ਵੀ ਬਹੁਤ ਜ਼ਰੂਰੀ ਹੈ। ਤੁਹਾਨੂੰ ਕਿਉਂ ਜਾਗਰੂਕ ਕੀਤਾ ਜਾ ਰਿਹਾ? ਤੁਹਾਨੂੰ ਕਿਉਂ ਜਾਗਰੂਕ ਕੀਤਾ ਜਾ ਰਿਹਾ? ਕਿ ਕਿਸੇ ਵੀ ਚੀਜ਼ ਨੂੰ ਜੇ ਆਪਾਂ ਬਹੁਤ ਵਧੀਆ ਤਰੀਕੇ ਨਾਲ ਚਲਾਉਣਾ ਚਾਹੁੰਦੇ ਆ, ਤਾਂ ਸਭ ਤੋਂ ਜ਼ਿਆਦਾ ਜਿਹੜੇ ਤੁਸੀਂ ਲਾਈਫ ਹੈ, ਤੁਹਾਡੀ ਲਾਈਫ ਹੈ, ਤੁਸੀਂ ਲੋਕਾਂ ਨੂੰ ਜ਼ਿਆਦਾ ਗਿਆਨ ਦੇ ਸਕਦੇ ਹੋ, ਹਰ ਇੱਕ ਦੇ ਨਾਲ ਗੱਲਬਾਤ ਕਰ ਸਕਦੇ ਹੋ, ਠੀਕ ਹੈ? ਤਾਂ ਇਸ ਤਰੀਕੇ ਦੀ ਇਹ ਜਿਹੜੀ ਹੈ ਪ੍ਰਾਵਧਾਨ ਹੈ, ਅਧਿਕਾਰੀ ਕੋਲੇ ਪਹੁੰਚਿਆ ਜਾ ਸਕਦਾ। ਹੁਣ ਜਦੋਂ ਅਧਿਕਾਰੀ ਕੋਲੇ ਕਿਸੇ ਦੀ ਕੋਈ ਇਹੋ ਜਿਹੀ ਸੂਚਨਾ ਚਲੇ ਜਾਂਦੀ ਹੈ, ਤਾਂ ਜਿਹੜਾ ਦੋਸ਼ੀ ਹੈ ਉਹਨੂੰ ਸਜ਼ਾ ਕੀ ਕੀ ਮਿਲ ਸਕਦੀ ਹੈ? ਇਸ ਕਾਨੂੰਨ ਦੇ ਤਹਿਤ ਉਹਨੂੰ ਸਜ਼ਾ ਕੀ ਮਿਲ ਸਕਦੀ ਹੈ? ਸਭ ਤੋਂ ਪਹਿਲਾਂ ਤਾਂ 2 ਸਾਲ ਦੀ ਉਹਨੂੰ ਸਖਤ ਸਜ਼ਾ ਮਿਲ ਸਕਦੀ ਹੈ। 2 ਸਾਲ ਦੀ ਸਖਤ ਸਜ਼ਾ ਦਾ ਪ੍ਰਾਵਧਾਨ ਹੈ ਉਹਦੇ ਵਾਸਤੇ ਜਿਹੜਾ ਦੋਸ਼ੀ ਹੈ, ਬਾਲ ਵਿਆਹ ਕਰਾਉਣ ਦੇ ਵਿੱਚ ਜਿਹਨੇ ਸ਼ੁਰੂਆਤ ਕੀਤੀ ਹੈ। 2 ਸਾਲ ਦੀ ਸਖਤ ਸਜ਼ਾ ਉਹਨੂੰ ਹੋ ਸਕਦੀ ਹੈ, ਜਾਂ 1 ਲੱਖ ਜੁਰਮਾਨਾ ਉਹਨੂੰ ਹੋ ਸਕਦਾ ਹੈ, ਜਾਂ ਫਿਰ ਦੋਨੇ ਹੀ ਹੋ ਸਕਦੇ ਆ। 2 ਸਾਲ ਦੀ ਸਖਤ ਸਜ਼ਾ ਵੀ ਹੋ ਸਕਦੀ ਹੈ, 1 ਲੱਖ ਦਾ ਜੁਰਮਾਨਾ ਵੀ ਹੋ ਸਕਦਾ। ਇਹ ਹੁਣ ਜਿਹੜੀਆਂ ਧਾਰਾਵਾਂ ਇਹਦੀਆਂ 21 ਹੈਗੀਆਂ, ਉਹਨਾਂ ਦੇ ਵਿੱਚ ਲਿਖਿਆ ਵੀ ਜੇ ਕਿਸੇ ਦਾ ਕਿੰਨਾ ਕੁ ਦੋਸ਼ ਹੈ ਤੇ ਉਹਨੂੰ ਕਿੰਨੀ ਕੁ ਸਜ਼ਾ ਜਿਹੜੀ ਹੈ ਉਹ ਮਿਲ ਸਕਦੀ ਹੈ। ਪਰ ਕੋਰਟ ਦੇ ਵਿੱਚ ਬਾਲ ਵਿਆਹ ਕਰਵਾਉਣ ਵਾਲੇ ਨੂੰ ਜੱਜ ਸਾਹਿਬ 2 ਸਾਲ ਦੀ ਸਖਤ ਸਜ਼ਾ ਵੀ ਦੇ ਸਕਦੇ ਆ, ਜਾਂ 1 ਲੱਖ ਜੁਰਮਾਨਾ ਕਰ ਸਕਦੇ ਆ, ਜਾਂ ਦੋਨੇ ਵੀ ਕਰ ਸਕਦੇ ਆ। ਇਹ ਉਹਦੇ ਤੇ ਹੁਣ ਦੋਸ਼ੀ ਦੇ ਉੱਤੇ ਦੇਖਿਆ ਜਾਏਗਾ ਕਿ ਉਹਦਾ ਜਿਹੜਾ ਦੋਸ਼ ਆ ਉਹ ਕਿੰਨਾ ਕੁ ਵੱਡਾ। ਇੱਥੋਂ ਤੱਕ ਸਮਝ ਲੱਗ ਗਈ ਸਾਰਿਆਂ ਨੂੰ? ਤਾਂ ਲੜਕੀ ਦੀ ਉਮਰ ਘੱਟੋ ਘੱਟ ਕਿੰਨੀ ਹੋਣੀ ਚਾਹੀਦੀ ਹੈ? ਲੜਕੇ ਦੀ ਉਮਰ ਕਿੰਨੀ ਹੋਣੀ ਚਾਹੀਦੀ ਹੈ? 21 ਸਾਲ। ਹੁਣ ਇਹਦੇ ਵਿੱਚ ਕਈ ਜਿਹੜੇ ਬੱਚਿਆਂ ਨੂੰ ਪ੍ਰੋਟੈਕਟ ਕਰਨ ਵਾਸਤੇ ਕਈ ਜਿਹੜੀਆਂ ਸੰਸਥਾਵਾਂ ਹੈ, ਕਈ ਜਿਹੜੇ ਐਕਟ ਬਣੇ ਹੋਏ ਆ। ਇੱਕ ਤਾਂ ਯੂਨੀਸੈਫ ਹੈ, ਯੂਨੀਸੈਫ ਲਿਖ ਲਓ, UNICEF।
ਕੈਪੀਟਲ ਲੈਟਰਾਂ ਦੇ ਵਿੱਚ ਲਿਖਣਾ, ਇਹਦੀ ਬਾਅਦ ਚ ਫੁੱਲ ਫਾਰਮੇਸ਼ਨ ਵੀ ਲਿਖਣੀ ਆਪਾਂ। UNICEF। ਇਹਦੀ ਫੁੱਲ ਫਾਰਮੇਸ਼ਨ ਲਿਖ ਲਓ, United Nation Children Fund 1946। ਤੋ ਇਹ ਜਿਹੜੀ ਸੰਸਥਾ ਜਦੋਂ ਸੈਕਿੰਡ ਵਰਲਡ ਵਾਰ ਸੀ, ਸੈਕਿੰਡ ਵਰਲਡ ਵਾਰ ਤੋਂ ਬਾਅਦ ਦੇ ਵਿੱਚ ਬਣੀ ਹੈ, ਤਾਂ ਇਹਨੇ ਮਤਲਬ ਸੋਚ ਵਿਚਾਰ ਕੀਤੀ ਹੈ ਵੀ ਜਿਹੜੇ ਬੱਚੇ ਆ ਉਹਨਾਂ ਦੀ ਉਥਾਨ ਵਾਸਤੇ ਕੋਈ ਨਾ ਕੋਈ ਜਿਹੜਾ ਐਕਟ, ਕੋਈ ਨਾ ਕੋਈ ਪ੍ਰਾਵਧਾਨ ਹੋਣਾ ਚਾਹੀਦਾ। ਤਾਂ ਯੂਨੀਸੈਫ ਜਦੋਂ ਵੀ ਤੁਹਾਡੇ ਨਾਲ ਗੱਲਬਾਤ ਕਰਾਂਗੇ ਤੇ ਤੁਸੀਂ ਇਹ ਸਮਝਣਾ ਵੀ ਯੂਨਾਈਟਿਡ ਨੇਸ਼ਨ ਚਿਲਡਰਨਸ ਫੰਡ 1946। 1946 ਦਾ ਮਤਲਬ ਇਹ ਆ ਕਿ 1946 ਦੇ ਵਿੱਚ ਇਹਦੀ ਜਿਹੜੀ ਹੈ ਸ਼ੁਰੂਆਤ ਹੋਈ ਹੈ। ਤੇ ਜੇ ਤੁਹਾਡੇ ਤੋਂ ਇਸ ਤਰੀਕੇ ਨਾਲ ਵੀ ਪੁੱਛਿਆ ਜਾ ਸਕਦਾ ਵੀ ਯੂਨੀਸੈਫ ਦੀ ਸ਼ੁਰੂਆਤ ਕਦੋਂ ਹੋਈ ਹੈ, ਤਾਂ 1946। ਇਸ ਤੋਂ ਬਾਅਦ ਦੇ ਵਿੱਚ ਜਦੋਂ ਬੱਚਿਆਂ ਦੇ ਨਾਲ ਬਹੁਤ ਜ਼ਿਆਦਾ ਦੁਰਵਿਵਹਾਰ ਹੋਣ ਲੱਗ ਗਏ, ਤੁਸੀਂ ਹੁਣ ਥੋੜੇ ਦਿਨ ਪਹਿਲਾਂ ਵੀ ਸੁਣਿਆ ਹੋਣਾ ਕਿ ਇੱਕ 5 ਸਾਲ ਦੀ ਬੱਚੀ ਸੀ ਤੇ ਇੱਕ ਲੜਕੇ ਨੇ ਉਹ ਲੜਕੀ ਦੇ ਨਾਲ ਮਤਲਬ ਦੁਸ਼ਵਿਵਹਾਰ ਕੀਤਾ। ਤੇ ਜਦੋਂ, ਕਿਉਂਕਿ ਉਹ ਥੋੜੀ ਦੇਰ ਬਾਅਦ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਮੇਰੇ ਤੋਂ ਇਹ ਬਹੁਤ ਵੱਡੀ ਗਲਤੀ ਹੋ ਗਈ, ਤੇ ਜਦੋਂ ਗਲਤੀ ਹੋ ਗਈ ਉਹਦੀ, ਦੁਸ਼ਵਿਵਹਾਰ ਹੋ ਗਿਆ, ਉਸ ਤੋਂ ਬਾਅਦ ਦੇ ਵਿੱਚ ਉਹਦੇ ਕੋਲੇ ਇੱਕ ਹੀ ਚਾਂਸ ਰਹਿ ਗਿਆ ਵੀ ਇਹਨੂੰ ਲੜਕੀ ਨੂੰ ਮਾਰ ਦਿੱਤਾ ਜਾਵੇ, ਨਹੀਂ ਤਾਂ ਫਿਰ ਜ਼ਿਆਦਾ ਬਈ ਅੱਗੇ ਗੱਲਬਾਤ ਵੱਧ ਸਕਦੀ ਹੈ। ਤੇ ਕਿਉਂਕਿ ਜਦੋਂ ਬੱਚੇ ਜਿਹੜੇ ਮਾਨਸਿਕ ਰੋਗੀ ਹੈ, ਉਹਨੂੰ ਪਤਾ ਤਾਂ ਲੱਗਾ ਨਹੀਂ, ਉਹ ਲੜਕੀ ਨੂੰ ਵੀ ਮਾਰਤਾ ਤੇ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਈ ਹੈ। ਇਹ ਥੋੜੇ ਦਿਨ ਪਹਿਲਾਂ ਦੀ ਖਬਰ ਹੈ। ਤੋ ਸਾਡਾ ਇਹ ਵੀ ਫਰਜ਼ ਬਣਦਾ ਕਿ ਅਸੀਂ ਇਹੋ ਜਿਹੀਆਂ ਚੀਜ਼ਾਂ ਤੋਂ ਵੀ ਅਵੇਅਰ ਕਰਨਾ, ਆਪਣੇ ਸਮਾਜ ਨੂੰ ਜਾਣਕਾਰੀ ਦੇਣੀ ਹੈ, ਤਾਂ ਕਿ ਕੋਈ ਮਤਲਬ ਇਹੋ ਜਿਹਾ ਕਦਮ ਅੱਗੇ ਨਾ ਉਠਾਵੇ। ਨਹੀਂ ਤਾਂ ਕਾਨੂੰਨ ਬਹੁਤ ਸਖਤ ਆ ਸਾਰਿਆਂ ਵਾਸਤੇ, ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਜਦੋਂ ਉੱਥੇ ਕੋਈ ਚਲੇ ਜਾਂਦਾ ਵੇ। ਤੇ ਅਸੀਂ ਇਹਨਾਂ ਚੀਜ਼ਾਂ ਬਾਰੇ ਵੀ ਲੋਕਾਂ ਨੂੰ ਜਾਣਕਾਰੀ ਦੇਣੀ ਹੈ ਕਿ ਜਿਹੜੀਆਂ ਛੋਟੀਆਂ ਬੱਚੀਆਂ, ਉਹਨਾਂ ਦਾ ਦੁਸ਼ਕਰਮ ਵੀ ਕਿਸੇ ਨੇ ਨਹੀਂ ਉਹਦੇ ਨਾਲ ਕਰਨਾ, ਕਿਸੇ ਨੇ ਹਿੰਮਤ ਨਹੀਂ ਕਰਨੀ। ਤੇ ਦੂਸਰਾ ਹੈ ਕਿ ਬਾਲ ਵਿਆਹ ਜਿਹੜਾ, ਇਹ ਵੀ ਨਹੀਂ ਆਪਾਂ ਹੋਣ ਦੇਣਾ, ਇਹ ਵੀ ਬਹੁਤ ਵੱਡਾ ਕੁਕਰਮ ਹੈ। ਇਹਦੇ ਵੀ ਜਿਹੜੇ ਨਤੀਜੇ ਬਹੁਤ ਬਾਅਦ ਦੇ ਵਿੱਚ ਬੁਰੇ ਨਿਕਲਦੇ ਆ। ਤੁਹਾਨੂੰ ਯਾਦ ਹੋਏਗਾ ਇੱਕ ਫੂਲਨ ਦੇਵੀ, ਡਾਕੂ ਫੂਲਨ ਦੇਵੀ ਹੈ ਨਾ ਸੀ ਨਾ, ਫੂਲਨ ਰਾਣੀ ਸੁਣਿਆ ਨਾ ਸਾਰਿਆਂ ਨੇ ਨਾਂ, ਡਾਕੂ। ਉਹਦੀ ਵੀ ਬੜੀ ਛੋਟੀ ਜਿਹੀ ਉਮਰ ਸੀ, ਉਹ ਖੇਡਣ ਮੱਲਣ ਦੀ ਉਹਦੀ ਉਮਰ ਸੀ ਅਜੇ 7-8 ਸਾਲ ਦੀ, ਤੇ ਉਹਦੇ ਘਰਦਿਆਂ ਨੇ ਉਹਨੂੰ ਸੱਦ ਕੇ ਤੇ ਉਹ ਸ਼ਾਦੀ ਕਰਤੀ ਉਹਦੀ। ਉਹਨੂੰ ਲੈ ਗਏ, ਉਹਨੂੰ ਲੜਕੀ ਸੀ, ਉਹਨੂੰ ਪਤਾ ਹੀ ਨਹੀਂ ਸੀ ਵਿਚਾਰੀ ਨੂੰ, ਤੇ ਉਹ ਸਾਰੀ ਜ਼ਿੰਦਗੀ ਤਿਰਸਕਾਰ ਹੀ ਕਰਦੀ ਰਹੀ। ਤੇ ਉਹ ਇੱਥੋਂ ਤੱਕ ਡਾਕੂ ਬਣ ਗਈ। ਫਿਰ ਉਹਨੇ, ਠਾਕੁਰ ਸੀ ਜਿਹੜੇ, ਉਹਨਾਂ ਨੇ ਉਹਦੇ ਨਾਲ ਦੁਸ਼ਵਿਵਹਾਰ ਕੀਤਾ, ਫਿਰ ਉਹਨਾਂ ਨੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਤਾ ਉਹਨੇ। ਉਹ ਲਾਸਟ ਦੇ ਵਿੱਚ ਉਹ ਸੰਸਦ ਦੇ ਵਿੱਚ ਵੀ, ਸੰਸਦ ਦੀ ਮੈਂਬਰ ਬਣ ਕੇ ਵੀ ਗਈ, ਫਿਰ ਉਹਦੇ ਵੀ ਗੋਲੀਆਂ ਮਾਰੀਆਂ ਗਈਆਂ। ਤਾਂ ਇੱਕ ਸ਼ੁਰੂ ਤੋਂ ਜਿਹੜਾ ਗਲਤ ਸ਼ੁਰੂਆਤ ਹੋ ਗਈ ਜ਼ਿੰਦਗੀ ਦੀ, ਤੇ ਜ਼ਿੰਦਗੀ ਦਾ ਐਂਡ ਵੀ ਜਿਹੜਾ ਉਹ ਫਿਰ ਮਾੜਾ ਹੀ ਹੁੰਦਾ। ਤੋ ਆਪਾਂ ਇਸ ਤੋਂ ਆਪਣੇ ਸਮਾਜ ਨੂੰ ਵੀ ਬਚਾਉਣਾ। ਫਿਰ ਇੱਕ ਪੋਸਕੋ, ਬੱਚਿਆਂ ਦੀ ਪ੍ਰੋਟੈਕਸ਼ਨ ਵਾਸਤੇ ਪੋਸਕੋ ਜਿਹੜਾ ਐਕਟ ਬਣਿਆ, ਇਹਦਾ ਵੀ ਲਿਖ ਲਓ, POSCO। ਪਹਿਲਾਂ ਕੈਪੀਟਲ ਲਿਖ ਲਓ, POSCO, POSCO. ਕਈ ਵਾਰੀ ਤੁਸੀਂ ਸੁਣਦੇ ਹੋ, ਅਖਬਾਰ ਦੇ ਵਿੱਚ ਵੀ ਆਉਂਦਾ ਹੁੰਦਾ, ਖਬਰਾਂ 'ਚ ਵੀ ਦੱਸਦੇ ਆ ਵੀ ਪੋਸਕੋ ਲਾਗੂ ਹੋ ਗਿਆ, ਇੱਥੇ ਪੋਸਕੋ ਕਾਨੂੰਨ ਬਣ ਗਿਆ, ਉਹਦੇ ਤਹਿਤ ਉਹਨੂੰ ਅੰਦਰ ਕਰਤਾ। ਤੋ Protection of Childrens from Sexual Offence Act 2012।
Of Children from Sexual Offence.
Protection of Children from Sexual Offence Act 2012। Protection of Children from Sexual Offence Act 2012। ਇਹਦਾ ਮਤਲਬ ਵੀ ਇਹਨੂੰ ਲਾਗੂ ਕਦੋਂ ਕੀਤਾ ਗਿਆ?